ਸਰ, ਸਭ ਤੋਂ ਪਹਿਲਾਂ ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਹਰਪ੍ਰੀਤ ਸਿੰਘ ਆ, ਮੈਂ ਪੋਨੇ ਪਿੰਡ ਦਾ, ਪੋਨਾ ਪਿੰਡ ਆ ਜੀ, ਸਰਪੰਚ ਹਾਂ।
ਅ, ਕਿਹੜੇ ਪਿੰਡ ਤੋਂ ਸਰ ਤੁਸੀਂ? ਅੱਛਾ ਸਰਪੰਚ ਸਾਹਿਬ, ਅ, ਰਾਜਵੀਰ ਜਵੰਦਾ ਇੱਕ ਨਾਮੀ ਗਾਇਕ ਤੁਹਾਡੇ ਪਿੰਡ ਦਾ ਦੁਨੀਆ ਵਿੱਚ ਨਹੀਂ ਰਿਹਾ ਜੀ।
ਬਿਲਕੁਲ ਜੀ, ਬਹੁਤ ਸਾਨੂੰ ਗਹਿਰਾ ਸਦਮਾ ਲੱਗਿਆ ਜਦੋਂ ਸਾਨੂੰ ਇਹ ਖਬਰ ਫੋਨ ਤੇ ਆਈ ਕਿ ਉਹ ਅੱਜ ਸਾਨੂੰ ਅੱਧ ਵਿਚਕਾਰ ਛੱਡ ਕੇ ਚਲਾ ਗਿਆ, ਜਦੋਂ ਕਿ ਅਸੀਂ ਤਾਂ ਅਰਦਾਸਾਂ ਬੇਨਤੀਆਂ ਕਰ ਰਹੇ ਸੀਗੇ ਤੰਦਰੁਸਤ ਹੋਵੇ। ਇਸ ਟਾਈਮ ਗੁਰੂ ਘਰ ਦੇ ਵਿੱਚ ਪਹਿਲਾਂ ਅਰਦਾਸ ਬੇਨਤੀ ਹੋਈ, ਸ਼੍ਰੀ ਅਖੰਡ ਪਾਠ ਸਾਹਿਬ ਦਾ ਅਖੰਡ ਪਾਠ ਸਾਹਿਬ ਦਾ ਭੋਗ ਪਾਇਆ ਗਿਆ ਉਹਦੀ ਸਿਹਤ ਦੀ ਤੰਦਰੁਸਤੀ ਲਈ। ਪਰ ਬਾਅਦ 'ਚ ਸਾਨੂੰ ਮੈਸੇਜ ਮਿਲਿਆ ਕਿ ਉਹ ਸਾਨੂੰ ਛੱਡ ਕੇ ਚਲਾ ਗਿਆ।
ਅੱਛਾ ਸਰ, ਕਦੋਂ ਜਾਣਕਾਰੀ ਮਿਲੀ ਤੁਹਾਨੂੰ?
ਉਹ ਦਸ ਕੁ ਵਜੇ ਦੇ ਕਰੀਬ ਹੋਈ ਹੈ।
ਤਾਂ ਹੁਣ ਸਰ ਅ, ਕਦੋਂ ਸੰਸਕਾਰ ਉਹਨਾਂ ਦਾ ਕਿੱਥੇ ਕੀਤਾ ਜਾਊਗਾ?
ਪਿੰਡ ਹੀ ਇੱਥੇ ਸੰਸਕਾਰ ਕਰਿਆ ਜਾਵੇਗਾ ਕੱਲ੍ਹ, ਤਕਰੀਬਨ ਅੰਦਾਜ਼ਾ ਬਾਰਾਂ ਕੁ ਵਜੇ ਦਾ, ਬਾਕੀ ਟਾਈਮ ਫਾਈਨਲ ਕਰਾਂਗੇ, ਅੰਦਾਜ਼ਾ ਵੀ ਕੱਲ੍ਹ ਕਰਾਂਗੇ।
ਅੱਛਾ ਸਰ, ਪਰਿਵਾਰ ਚ ਕੌਣ ਕੌਣ ਨੇ ਉਹਨਾਂ ਦੇ?
ਪਰਿਵਾਰ 'ਚ ਮਾਤਾ ਵਾ, ਵਾਈਫ, ਦੋ ਬੱਚੇ, ਦਾਦੀ ਜੀ।
ਇੱਥੇ ਹੀ ਰਹਿੰਦੇ ਸੀ?
ਹਾਂਜੀ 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 ਬੱਚੇ ਚੰਡੀਗੜ੍ਹ ਪਾ ਮੋਹਾਲੀ ਪੜ੍ਹਨ ਲਾਏ ਹੋਏ ਸੀ। ਹਾਂਜੀ।
ਤਾਂ ਹੁਣ ਸਰ ਇੱਥੇ ਸੰਸਕਾਰ ਕੀਤਾ ਜਾਊਗਾ?
ਇੱਥੇ ਕਰਿਆ ਜਾਵੇ।
ਸਰ, ਜਿਸ ਤਰ੍ਹਾਂ ਪੂਰੇ ਪੰਜਾਬ ਨੂੰ ਇੱਕ ਵੱਡਾ ਘਾਟਾ ਲੱਗਦਾ ਕਿ ਪਿੰਡ ਨੂੰ, ਖਾਸ ਤੌਰ ਤੇ ਪਿੰਡ ਵਾਸੀਆਂ ਨੂੰ, ਕਿਉਂਕਿ ਸਹਿਚਾਰ ਬਹੁਤ ਸੀ ਕਹਿੰਦੇ ਪਿੰਡ ਦੇ ਨਾਲ।
ਨਹੀਂ, ਉਹ ਤਾਂ ਘਾਟਾ ਪੈਣਾ ਹੀ ਹੈ ਜੀ, ਜਦੋਂ ਸਾਰਿਆਂ ਨੂੰ ਪੈ ਰਿਹਾ, ਪੂਰੇ ਪੰਜਾਬ ਨੂੰ ਪੈ ਰਿਹਾ ਇਸ ਤੇ ਪਿੰਡ ਨਗਰ ਤਾਂ ਸਭ ਤੋਂ ਪਹਿਲਾਂ ਹੁੰਦਾ, ਇੱਥੇ ਜੰਮਿਆ ਪਲਿਆ ਖੇਡਿਆ ਗਲੀਆਂ ਦੇ ਵਿੱਚ, ਤੇ ਘਾਟਾ ਤਾਂ ਪੈ ਜਾਣਾ ਹੀ ਹੈ।